ICE Raid ਦੀ ਵੀਡੀਓ ਵਾਇਰਲ ਹੋ ਰਹੀ ਹੈ। ਸਵਾਲ ਉੱਠ ਰਹੇ ਨੇ ਕਿ ਅਮਰੀਕਾ ਔਰਤਾਂ ਦੀ ਇੱਜ਼ਤ ਇਸ ਤਰ੍ਹਾਂ ਕਰਦਾ ਹੈ? ਇੱਕ ਅਧਿਆਪਕਾ ਦੇ ਨਾਲ ਅਜਿਹਾ ਸਲੂਕ, ਕੀ ਇਹ ਉਹੀ ਅਮਰੀਕਾ ਹੈ ਜੋ ਪੂਰੀ ਦੁਨੀਆ ਨੂੰ ਤਹਿਜ਼ੀਬ ਦਾ ਸਬਕ ਦਿੰਦਾ ਹੈ? ਡਿਪੋਰਟ ਦੇ ਹੁਕਮ ਸਤਾਰਾਂ ਮਹੀਨੇ ਬਾਅਦ ਰੱਦ ਕਰ ਦਿੱਤੇ ਗਏ। ਜੀ ਹਾਂ, ਜੱਜ ਨੇ ਸੁਣਵਾਈ ਦੌਰਾਨ ਵੱਡਾ ਫੈਸਲਾ ਸੁਣਾਇਆ, ਆਖਿਆ ਕਿ ਹੁਣ ਮੁਲਕ ਛੱਡਣ ਦੀ ਲੋੜ ਨਹੀਂ। ਆਈਸ ਡਿਟੈਂਸ਼ਨ ਸੈਂਟਰ ਦੇ ਬਾਹਰ ਪਤੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਪਤਨੀ ਦੇ ਬਾਰੇ ਕੋਈ ਕੁਝ ਦੱਸ ਨਹੀਂ ਰਿਹਾ। ਆਖਿਰ ਪੂਰੀ ਖਬਰ ਕੀ ਹੈ? ਖਬਰ ਦੀ ਪੂਰੀ ਤਹਿ ਤੱਕ ਜਾਵਾਂਗੇ ਤੇ ਕੀਤੇ ਜਾ ਰਹੇ ਨੇ ਕੁਝ ਅਹਿਮ ਨਵੇਂ ਖੁਲਾਸੇ। ICE Raid ਦੀ ਵੀਡੀਓ ਵਾਇਰਲ ਹੋ ਰਹੀ ਹੈ। ਰੇਡ ਸ਼ਿਕਾਗੋ ਬੁੱਧਵਾਰ ਸਵੇਰ ਦੀ ਹੈ ਔਰ ਲਰਨਿੰਗ ਸੈਂਟਰ ਦੀ ਹੈ, ਜਿੱਥੇ ਕਿ ਸਵੇਰੇ ਬੱਚੇ ਰਾਇਤੋ ਦੇ ਸੋਲ ਅਰਲੀ ਲਰਨਿੰਗ ਸੈਂਟਰ ਦੇ ਵਿੱਚ ਹਾਲੇ ਪਹੁੰਚ ਰਹੇ ਸਨ। ਸਟਾਫ ਮੈਂਬਰ ਦੇਣ ਦੀ ਤਿਆਰੀ ਕਰ ਰਹੇ ਸਨ। ਅਚਾਨਕ ਆਈਸ ਦੇ ਏਜੰਟ ਉੱਥੇ ਆ ਧਮਕਦੇ ਨੇ। ਕੁਝ ਨੇ ਆਪਣੇ ਚਿਹਰੇ ਢਕੇ ਹੋਏ ਸੀ ਤੇ ਅੰਦਰ ਉਹ ਘੁਸ ਜਾਂਦੇ ਆ ਤੇ ਇੱਕ ਅਧਿਆਪਕਾ ਨੂੰ ਉਹ ਅਰੈਸਟ ਕਰਦੇ ਆ। ਇੱਕ ਫਾਦਰ, ਯਾਨੀ ਕਿ ਬੱਚੇ ਦਾ ਪਿਤਾ, ਬਾਹਰ ਬੱਚੇ ਨੂੰ ਛੱਡਣ ਆਇਆ ਸੀ, ਉਹ ਵੀਡੀਓ ਬਣਾ ਲੈਂਦਾ ਹੈ ਤੇ ਉਸ ਵੀਡੀਓ ਦੇ ਵਿੱਚ ਜੋ ਦਿਖਾਇਆ ਗਿਆ ਉਹ ਹੈਰਾਨ ਕਰ ਦੇਣ ਵਾਲਾ ਹੈ। ਦੋ ਆਈਸ ਏਜੰਟ ਇੱਕ ਚੀਕਦੀ ਚਿੱਲਾਉਂਦੀ ਲੇਡੀ ਨੂੰ ਇਮਾਰਤ ਤੋਂ ਬਾਹਰ ਘੜੀਸ ਕੇ ਲੈ ਜਾਂਦੇ ਆ, ਜਦਕਿ ਉਹ ਜ਼ੋਰ ਦੇ ਕੇ ਆਖ ਰਹੀ ਸੀ ਕਿ ਉਸ ਦੇ ਕੋਲ ਵੈਲਿਡ ਡਾਕੂਮੈਂਟ ਨੇ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਪ੍ਰਵਕਤਾ ਨੇ ਆਖਿਆ ਕਿ ਆਈਸ ਏਜੰਟਾਂ ਨੇ ਡੇ ਕੇਅਰ ਸੈਂਟਰ ਨੂੰ ਨਿਸ਼ਾਨਾ ਨਹੀਂ ਬਣਾਇਆ, ਬਲਕਿ ਉਹ ਇਸ ਕੋਲੰਬੀਆਈ ਗੈਰ ਕਾਨੂੰਨੀ ਔਰਤ ਨੂੰ ਰੋਕਣ ਦੇ ਲਈ ਇੱਕ ਟਾਰਗੇਟਡ ਟ੍ਰੈਫਿਕ ਸਟਾਪ ਕਰਨ ਦੀ ਟਰਾਈ ਕਰ ਰਹੇ ਸਨ। ਇਹ ਵੀਡੀਓ ਜੋ ਕਿ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੇ ਵਾਇਰਲ ਹੋ ਚੁੱਕੀ ਹੈ ਤੇ ਕਈ ਅਮਰੀਕੀ ਮੀਡੀਆ ਸੰਸਥਾਵਾਂ ਨੇ ਵੀ ਇਹ ਵੀਡੀਓ ਚਲਾਈ ਹੈ। ਇਸ ਵੀਡੀਓ ਨੇ ਦੇਸ਼ ਭਰ ਵਿੱਚ ਗੁੱਸਾ ਭੜਕਾ ਦਿੱਤਾ ਹੈ। ਸ਼ਿਕਾਗੋ ਦੇ ਸਥਾਨਕ ਪੋਲੀਟੀਸ਼ੀਅਨ ਮੈਟ ਮਾਰਟਿਨ ਨੇ ਅਮਰੀਕਨ ਚੈਨਲਸ ਦੇ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਉਸ ਦੇ ਪੋਲੀਟੀਕਲ ਲਾਈਫ ਦੇ ਵਿੱਚ ਸਭ ਤੋਂ ਡਰਾਉਣੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਪਰ ਇਹ ਹਥਿਆਰਬੰਦ ਏਜੰਟ ਆ ਜਿਹੜੇ ਸਕੂਲ ਦੇ ਅੰਦਰ ਅਧਿਆਪਕਾਂ ਤੇ ਬੱਚਿਆਂ ਦੇ ਵਿਚਕਾਰ ਘੁੰਮ ਰਹੇ ਆ, ਕਹਿੰਦੇ ਕਿ ਸਭ ਤੋਂ ਡਰਾਉਣੀ ਵੀਡੀਓ ਹੈ ਇਹ। ਅਸਲ ਵਿੱਚ ਇਹ ਛਾਪੇਮਾਰੀ ਸਪਟੈਂਬਰ ਤੋਂ ਸ਼ੁਰੂ ਹੋਈ ਸ਼ਿਕਾਗੋ 'ਚ Immigration ਵਿਰੁੱਧ ਵੱਡੇ ਤਹਿਰੀਕ ਦਾ ਇੱਕ ਹਿੱਸਾ ਹੈ। ਅਮਰੀਕੀ ਸੁਰੱਖਿਆ ਗ੍ਰਹਿ ਵਿਭਾਗ ਮੁਤਾਬਕ ਹੁਣ ਤੱਕ ਤਿੰਨ ਹਜ਼ਾਰ ਤੋਂ ਵੱਧ ਲੋਕ ਅਰੈਸਟ ਕੀਤੇ ਜਾ ਚੁੱਕੇ ਹੈ। ਜਨਵਰੀ ਦੋ ਹਜ਼ਾਰ ਪੱਚੀ ਚ ਅਹੁਦੇ ਤੇ ਬੈਠਣ ਤੋਂ ਬਾਅਦ ਰਾਸ਼ਟਰਪਤੀ ਡੋਨਾਲਡ Trump ਨੇ Immigration ਪਾਲਿਸੀ ਨੂੰ ਹੋਰ ਸਖਤ ਕਰਤਾ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਤੇ ਕਾਰਵਾਈ ਤੇ ਅਪਰਾਧੀ ਵਿਦੇਸ਼ੀਆਂ ਦੀ deportation ਤੇ ਹੁਣ ਜ਼ੋਰ ਦਿੱਤਾ ਜਾ ਰਿਹਾ। ਕਾਫੀ ਆਲੋਚਨਾ ਵੀ ਹੋ ਰਹੀ ਹੈ, ਕਈ ਇਲਜ਼ਾਮ ਵੀ ਲੱਗ ਰਹੇ ਆ। ਕਈ ਗ੍ਰਿਫਤਾਰ ਵਿਅਕਤੀ ਅਮਰੀਕਨ ਸਿਟੀਜ਼ਨ ਸਨ, ਜਿਨ੍ਹਾਂ ਦਾ ਕੋਈ ਅਪਰਾਧਿਕ ਰਿਕਾਰਡ ਵੀ ਨਹੀਂ ਸੀ। ਸਕੂਲਾਂ, ਬਜ਼ੁਰਗ ਘਰਾਂ ਤੇ ਹੋਰ ਸਰਕਾਰੀ ਸੰਸਥਾਵਾਂ ਤੇ ਛਾਪੇ ਮਾਰੇ ਗਏ। ਸੋਸ਼ਲ ਮੀਡੀਆ ਤੇ ਅਣਗਿਣਤ ਵੀਡੀਓਜ਼ ਪਈਆਂ, ਜਿੱਥੇ ਹਥਿਆਰਬੰਦ ਆਈਸ ਏਜੰਟ ਕੈਦੀਆਂ ਨੂੰ ਬੇਰਹਿਮੀ ਦੇ ਨਾਲ ਅਰੈਸਟ ਕਰਦੇ ਦਿਖਾਏ ਜਾਂਦੇ ਆ। ਇੱਕ ਵੀਡੀਓ 'ਚ ਇਹ ਵੀ ਦਿਖਾਇਆ ਗਿਆ ਕਿ ਏਜੰਟ ਨੇ ਬਿਨਾਂ ਨਿਸ਼ਾਨ ਵਾਲੀ ਕਾਰ ਦੇ ਨਾਲ ਦੂਸਰੀ ਕਾਰ ਨੂੰ ਜ਼ੋਰਦਾਰ ਟੱਕਰ ਤੱਕ ਮਾਰ ਦਿੱਤੀ। ਡਰਾਈਵਰ ਨੂੰ ਘੜੀਸ ਕੇ ਬਾਹਰ ਕੱਢਿਆ ਜਾਂਦਾ ਹੈ। ਕੁਝ ਮਾਮਲਿਆਂ 'ਚ ਟੀਅਰ ਗੈਸ ਤੱਕ ਵਰਤੀ ਗਈ ਹੈ।
ਹਿਊਮਨ ਰਾਈਟਸ ਵਾਚ ਦੇ ਅਨੁਸਾਰ ਕਾਰਾਂ ਦੇ ਸ਼ੀਸ਼ੇ ਤੋੜ ਕੇ ਲੋਕਾਂ ਨੂੰ ਘਸੀਟ ਕੇ ਬਾਹਰ ਕੱਢਿਆ ਗਿਆ ਤੇ ਕੁਝ ਲੋਕ ਡਰ ਦੇ ਮਾਰੇ ਭੱਜੇ ਵੀ ਹੈ। ਹਿਊਮਨ ਰਾਈਟਸ ਵਾਚ ਦਾ ਬਹੁਤ ਵੱਡਾ ਦਾਅਵਾ ਹੈ। ਉਹਨਾਂ ਆਖਿਆ ਕਿ ਹਿਰਾਸਤ ਕੈਂਪਾਂ ਦੇ ਵਿੱਚ ਵੀ ਜ਼ੁਲਮ ਹੋ ਰਿਹਾ ਹੈ। ਇਸ ਸੰਗਠਨ ਨੇ ਕਈ ਮਾਮਲੇ ਅਜਿਹੇ ਦਰਜ ਕੀਤੇ ਜਿੱਥੇ ਏਜੰਟਾਂ ਨੇ ਲੋਕਾਂ ਤੇ ਸਵੈ ਇੱਛਾ ਨਾਲ ਦੇਸ਼ ਛੱਡਣ ਦੇ ਲਈ ਜ਼ੋਰਦਾਰ ਦਬਾਅ, ਪ੍ਰੈਸ਼ਰ ਬਣਾਇਆ। ਕਈ ਲੋਕਾਂ ਨੂੰ ਹੱਥ ਪੈਰ ਬੰਨ੍ਹ ਕੇ ਫਰਸ਼ ਤੇ ਸੌਣ ਦੇ ਲਈ ਮਜਬੂਰ ਕੀਤਾ ਗਿਆ। ਖਾਣਾ ਤੱਕ, ਪਾਣੀ ਤੱਕ ਉਹਨਾਂ ਨੂੰ ਨਹੀਂ ਸੀ ਦਿੱਤਾ ਗਿਆ ਤੇ ਪਰਿਵਾਰ ਜਾਂ ਵਕੀਲ ਨਾਲ ਸੰਪਰਕ ਕਰਨ ਦੀ ਵੀ ਆਗਿਆ ਨਹੀਂ ਸੀ ਦਿੱਤੀ ਗਈ। ਐਨ ਪੀ ਆਰ ਦੀ ਇੱਕ ਰਿਪੋਰਟ ਮੁਤਾਬਕ ਸਾਲ ਦੋ ਹਜ਼ਾਰ ਪੱਚੀ ਚ ਹੁਣ ਤੱਕ ਆਈਸ ਦੀ ਹਿਰਾਸਤ ਵਿੱਚ ਘੱਟੋ ਘੱਟ ਵੀਹ ਲੋਕ ਮਰ ਚੁੱਕੇ ਆ, ਜੋ ਕਿ ਪਿਛਲੇ ਵੀਹ ਸਾਲਾਂ ਵਿੱਚ ਸਭ ਤੋਂ ਵੱਡਾ ਅੰਕੜਾ ਹੈ। ਹਿਰਾਸਤ ਵਿੱਚ ਕੁੱਲ ਲੋਕਾਂ ਦੀ ਗਿਣਤੀ ਵੀ ਸੱਠ ਹਜ਼ਾਰ ਦੇ ਲਗਭਗ ਪਹੁੰਚ ਗਈ ਹੈ, ਜੋ ਕਿ ਆਪਣੇ ਆਪ ਵਿੱਚ ਬਹੁਤ ਵੱਡਾ ਰਿਕਾਰਡ ਹੈ। ਇਹ ਵੀ ਆਖਿਆ ਜਾ ਰਿਹਾ ਕਿ ਆਈਸ ਕਾਬੂ ਤੋਂ ਬਾਹਰ ਹੋ ਰਹੀ ਹੈ। ਇਲੀਨੋਇਸ ਦੀ ਕਾਂਗਰਸ ਵੂਮਨ ਡੇਲੀਆ ਰਮੀਰੇਜ਼ ਨੇ ਆਪਣੇ ਬਿਆਨ 'ਚ ਆਖਿਆ ਕਿ ਆਈਸ ਕਾਬੂ ਤੋਂ ਬਾਹਰ ਹੁੰਦੀ ਜਾ ਰਹੀ ਹੈ। ਉਹ ਕਾਨੂੰਨ ਦੀ ਸੀਮਾ ਤੋਂ ਬਾਹਰ ਜਾ ਕੇ ਕੰਮ ਕਰ ਰਹੇ ਨੇ। ਉਹ ਸਾਡੇ ਹੱਕਾਂ ਨੂੰ ਰੌਂਦ ਰਹੇ ਨੇ ਤੇ ਸਾਡੀਆਂ ਕਮਿਊਨਿਟੀਆਂ ਦੇ ਵਿੱਚ ਦਹਿਸ਼ਤ ਫੈਲਾ ਰਹੇ ਨੇ। ਉਹਨਾਂ ਆਖਿਆ ਕਿ ਇਹ ਸਭ ਕੁਝ ਉਸ ਵੇਲੇ ਹੋ ਰਿਹਾ ਜਦੋਂ ਕਿ Trump ਰਿਪਬਲਿਕਨ ਤੇ ਡੀ ਐਚ ਐਸ ਦੇ ਮੁਖੀ ਆਈਸ ਨੂੰ ਬੇਹਿਸਾਬ ਪੈਸਾ ਦੇ ਰਹੇ ਨੇ, ਬਿਨਾਂ ਨਿਗਰਾਨੀ ਦੀ ਆਜ਼ਾਦੀ ਦੇ ਰਹੇ ਨੇ ਤੇ ਉਹਨਾਂ ਦੀ ਪਾਰਦਰਸ਼ਤਾ ਤੋਂ ਛੁਟਕਾਰਾ ਤੱਕ ਦਿੱਤਾ ਜਾ ਰਿਹਾ। ਹੁਣ ਗੱਲ ਕਰਦੇ ਹਾਂ ਸੁਪਰੀਮ ਕੋਰਟ ਦੇ ਸਪਟੈਂਬਰ 'ਚ ਆਏ ਹੁਕਮ ਦੀ, ਯਾਨੀ ਕਿ ਸਪਟੈਂਬਰ 'ਚ ਅਮਰੀਕੀ ਸੁਪਰੀਮ ਕੋਰਟ ਨੇ ਨਸਲੀ ਪ੍ਰੋਫਾਈਲਿੰਗ ਯਾਨੀ ਕਿ ਰੇਸ਼ੀਅਲ ਪ੍ਰੋਫਾਈਲਿੰਗ ਨੂੰ ਕਾਨੂੰਨੀ ਮਾਨਤਾ ਦਿੱਤੀ ਹੈ, ਜਿਸ ਨਾਲ ਫੈਡਰਲ ਏਜੰਟਾਂ ਨੂੰ ਕਿਸੇ ਵਿਅਕਤੀ ਨੂੰ ਉਸ ਦੀ ਚਮੜੀ ਦੇ ਰੰਗ, ਬੋਲੀ ਜਾਂ ਫਿਰ ਨੌਕਰੀ ਦੇ ਆਧਾਰ ਤੇ ਅਰੈਸਟ ਕੀਤਾ ਜਾ ਸਕਦਾ ਹੈ। ਇਸ ਦਾ ਅਧਿਕਾਰ ਮਿਲ ਗਿਆ ਇਸ ਨੂੰ। ਬਾਕੀ ਰਾਸ਼ਟਰਪਤੀ Trump ਬਚਾਅ ਕਰ ਰਹੇ ਨੇ ਤੇ ਨਿਊਜ਼ ਏਜੰਸੀ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਲੱਗਦਾ ਹੈ ਕਿ ਆਈਸ ਨੇ ਹਾਲੇ ਤੱਕ ਅਸਲ ਸਖਤੀ ਨਹੀਂ ਕੀਤੀ। ਨਿਊਜ਼ ਸੰਸਥਾ ਦਾ ਇੰਟਰਸੈਪਟ ਦੇ ਮੁਤਾਬਕ ਸਰਕਾਰ ਸੋਚ ਰਹੀ ਹੈ ਕਿ ਇਮੀਗ੍ਰੈਂਟਸ ਨੂੰ ਪਕੜਨ ਜਾਂ ਫਿਰ ਆਈਸ ਨੂੰ ਸੂਚਨਾ ਦੇਣ ਵਾਲੇ ਬਾਉਂਟੀ ਹੰਟਰਾਂ ਨੂੰ ਵੀ ਪੈਸੇ ਦੇ ਕੇ, ਇਨਾਮ ਦੇ ਕੇ ਇਸ ਵਿੱਚ ਸ਼ਾਮਲ ਕੀਤਾ ਜਾਵੇ। ਇਹ ਗਰਮੀ ਦੇ ਮੌਸਮ 'ਚ Trump ਨੇ ਆਪਣੀ ਬਿਗ ਬਿਊਟੀਫੁਲ ਬਜਟ ਬਿੱਲ ਤਹਿਤ ਅਗਲੇ ਚਾਰ ਸਾਲਾਂ ਲਈ ਇੱਕ ਸੌ ਸੱਤਰ ਮਿਲੀਅਨ ਡਾਲਰ ਯਾਨੀ ਕਿ ਇੱਕ ਸੌ ਸੰਤਾਲੀ ਮਿਲੀਅਨ ਯੂਰੋ ਆਈਸ ਦੇ ਲਈ ਰੱਖਿਆ, ਜਿਸ ਨਾਲ ਆਈਸ ਅਮਰੀਕੀ ਇਤਿਹਾਸ ਦੀ ਸਭ ਤੋਂ ਵੱਧ ਵੱਡਾ ਫੰਡ ਪ੍ਰਾਪਤ ਕਰਨ ਵਾਲੀ ਫੈਡਰਲ ਏਜੰਸੀ ਤੱਕ ਬਣ ਗਈ ਹੈ। ਇਸੇ ਤਰ੍ਹਾਂ ਐਕਸ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸ਼ਿਕਾਗੋ 'ਚ ਅਮਰੀਕਨ Immigration ਤੇ ਕਸਟਮਜ਼ ਐਨਫੋਰਸਮੈਂਟ ਸੈਂਟਰ ਦੇ ਬਾਹਰ ਇੱਕ ਦਿਲ ਨੂੰ ਹਲੂਣ ਦੇਣ ਵਾਲਾ ਦ੍ਰਿਸ਼ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੈ। ਇਹ ਪੋਸਟ ਇੱਕ ਯੂਜ਼ਰ ਵੱਲੋਂ ਸਾਂਝੀ ਕੀਤੀ ਗਈ। ਇਸ ਵਿੱਚ ਦਾਅਵਾ ਕੀਤਾ ਗਿਆ ਕਿ ਇਸ ਆਦਮੀ ਦੀ ਵਾਈਫ ਬ੍ਰੌਡਵਿਊ ਆਈਸ ਫੈਸਿਲਿਟੀ ਦੇ ਅੰਦਰ ਗੁੰਮ ਹੋ ਗਈ ਹੈ। ਪੋਸਟ ਵਿੱਚ ਦੋ ਭਾਵੁਕ ਤਸਵੀਰਾਂ ਸ਼ਾਮਿਲ ਨੇ। ਇੱਕ ਵਿੱਚ ਉਹ ਆਦਮੀ ਸੂਟ ਪਹਿਨ ਕੇ ਪਾਰਕਿੰਗ ਲਾਟ ਦੇ ਫਰਸ਼ ਤੇ ਇੱਕ ਕੰਧ ਦੇ ਕੋਲ ਬੈਠਾ ਹੈ, ਚਿਹਰਾ ਹੱਥਾਂ ਵਿੱਚ ਲੁਕੋਇਆ ਹੋਇਆ। ਦੂਜੇ ਵਿੱਚ ਉਹ ਆਪਣੇ ਫੋਨ ਨੂੰ ਸਰਚ ਕਰ ਰਿਹਾ, ਅੱਖਾਂ ਵਿੱਚ ਉਸਦੇ ਹੰਝੂ ਹੈ ਤੇ ਚਿਹਰੇ ਤੇ ਬੇਬਸੀ ਦੀ ਝਲਕ ਵੀ ਨਜ਼ਰ ਆ ਰਹੀ ਹੈ।
ਪੋਸਟ ਦੇ ਅਨੁਸਾਰ ਉਹ ਆਦਮੀ ਪਾਰਕਿੰਗ ਲਾਟ ਦੇ ਵਿੱਚ ਬੈਠਾ ਰੋ ਰਿਹਾ ਹੈ, ਉਲਝਣ ਵਿੱਚ ਹੈ, ਇਹ ਜਾਣੇ ਬਿਨਾਂ ਕਿ ਉਸ ਦੀ ਵਾਈਫ ਦੇ ਨਾਲ ਹੁਣ ਕੀ ਹੋ ਰਿਹਾ, ਕਿਸ ਹਾਲਤ ਵਿੱਚ ਹੈ, ਕਿਉਂਕਿ ਉਸ ਨੂੰ ਆਪਣੀ ਵਾਈਫ ਦੇ ਬਾਰੇ ਕੁਝ ਵੀ ਖਬਰ ਨਹੀਂ ਮਿਲ ਰਹੀ। ਪੋਸਟ ਵਿੱਚ ਲਿਖਿਆ ਗਿਆ ਕਿ ਉਸ ਨੇ ਆਪਣੀ ਵਾਈਫ ਦਾ ਫੋਨ ਟਰੈਕ ਕੀਤਾ ਜੋ ਬ੍ਰੌਡਵਿਊ ਤੱਕ ਪਹੁੰਚਦਾ ਹੈ, ਜਿੱਥੇ ਸਿਗਨਲ ਹੁਣ ਕੱਟ ਹੋ ਗਿਆ ਤੇ ਪੁਲਿਸ ਨੇ ਉਸ ਨੂੰ ਕਿਹਾ ਕਿ ਸਿਰਫ ਉਸ ਦਾ ਨਾਮ ਹੈ ਜਿਹੜਾ ਆਨਲਾਈਨ ਸਰਚ ਕੀਤਾ ਜਾ ਸਕਦਾ ਹੈ। ਉਹ ਆਦਮੀ ਪਾਰਕਿੰਗ ਲਾਟ 'ਚ ਬੈਠਾ ਰੋ ਰਿਹਾ, ਬੇਬਸ ਹੈ, ਬੇਖਬਰ ਹੈ, ਪਰ ਆਪਣੀ ਵਾਈਫ ਦੇ ਨਾਮ ਤੋਂ ਸਰਚ ਕਰ ਰਿਹਾ ਤੇ ਉਸ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲ ਰਹੀ। ਹਾਂਜੀ, ਅਗਲੀ ਖਬਰ ਇੱਕ ਪਾਕਿਸਤਾਨੀ ਪ੍ਰਵਾਸੀ ਦੀ ਹੈ, ਜਿਸ ਨੂੰ ਮਿਸੀਸਾਗਾ ਓਨਟਾਰੀਓ 'ਚ ਇੱਕ ਵੱਡੇ ਹਾਈਵੇ ਹਾਦਸੇ ਦਾ ਕਾਰਨ ਬਣਨ ਤੇ ਮੌਕੇ ਤੋਂ ਭੱਜ ਜਾਣ ਦੇ ਕਾਰਨ ਸਤਾਰਾਂ ਮਹੀਨੇ ਪਹਿਲਾਂ ਡਿਪੋਰਟ ਦਾ ਹੁਕਮ ਸੁਣਾਇਆ ਗਿਆ ਸੀ। ਉਸ ਨੂੰ ਹੁਣ ਕੈਨੇਡਾ ਦੇ ਵਿੱਚ ਰਹਿਣ ਦਾ ਇੱਕ ਹੋਰ ਮੌਕਾ ਦਿੱਤਾ ਗਿਆ ਜੱਜ ਵੱਲੋਂ। ਅਸਲ 'ਚ ਸਤਾਈ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਕੁਈਨਜ਼ ਐਲਿਜ਼ਬੈਥ ਵੇ ਤੇ ਇੱਕ ਵੱਡੀ ਘਟਨਾ ਹੁੰਦੀ ਹੈ। ਇੱਕ ਬੰਦੇ ਦੀ ਉਹਦੇ ਵਿੱਚ ਮੌਤ ਹੋ ਜਾਂਦੀ ਹੈ, ਕਈ ਹੋਰ ਜ਼ਖਮੀ ਹੋ ਗਏ ਸਨ। ਇਹ ਗੱਲ ਹਾਲ ਹੀ ਦੇ ਫੈਡਰਲ ਕੋਰਟ ਦੇ ਵਿੱਚ ਫੈਸਲੇ ਦੇ ਵਿੱਚ ਇਹ ਦੱਸੀ ਗਈ ਆ। ਯਾਸਰ ਬੈਗ ਉਸ ਦਾ ਨਾਮ ਹੈ। ਦੁਰਘਟਨਾ ਦੇ ਮੌਕੇ ਤੋਂ ਭੱਜ ਗਿਆ ਸੀ ਤੇ ਬਾਰਾਂ ਦਿਨ ਬਾਅਦ ਉਸਨੇ ਪੁਲਿਸ ਦੇ ਅੱਗੇ ਖੁਦ ਸਰੈਂਡਰ ਕੀਤਾ। ਅਕਤੂਬਰ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਬੱਚਿਆਂ ਦਾ ਉਹ ਪਿਤਾ ਹੈ। ਬੈਗ ਨੇ ਖਤਰਨਾਕ ਡਰਾਈਵਿੰਗ ਕਰਕੇ ਮੌਤ ਦਾ ਕਾਰਨ ਬਣਨ ਦੇ ਦੋਸ਼ ਆ ਕਬੂਲ ਕੀਤੇ। ਬੈਗ ਜੋ ਕਿ ਕੈਨੇਡਾ ਦਾ ਪੀ ਆਰ ਹੈ, ਸਥਾਈ ਨਿਵਾਸੀ ਹੈ, ਉਸ ਨੂੰ ਛੇ ਮਹੀਨੇ ਤੋਂ ਇੱਕ ਦਿਨ ਘੱਟ ਤੇ ਬੱਤੀ ਮਹੀਨੇ ਦੀ ਡਰਾਈਵਿੰਗ ਪਾਬੰਦੀ ਦੀ ਸਜ਼ਾ ਹੁੰਦੀ ਹੈ। ਫੈਡਰਲ ਕੋਰਟ ਦੇ ਫੈਸਲੇ ਅਨੁਸਾਰ ਉਸ ਦੀ ਫੌਜਦਾਰੀ ਸਜ਼ਾ ਦੇ ਨਤੀਜੇ ਕਰਕੇ ਕੈਨੇਡਾ ਦੀ Immigration ਡਿਵੀਜ਼ਨ ਨੇ ਸੁਣਵਾਈ ਕਰਕੇ ਬੈਗ ਨੂੰ ਗੰਭੀਰ ਅਪਰਾਧ ਲਈ ਦੇਸ਼ ਲਈ ਅਣਉਚਿਤ ਘੋਸ਼ਿਤ ਕਰ ਦਿੱਤਾ, ਖਤਰਾ ਯਾਨੀ ਕਿ। ਸਤਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਉਸ ਦੇ ਵਿਰੁੱਧ ਰਿਮੂਵਲ ਆਰਡਰ ਜਾਰੀ ਕੀਤੇ ਜਾਂਦੇ ਆ। ਬੈਗ ਨੇ ਇਨਸਾਨੀਅਤ ਤੇ ਦਇਆ ਦੇ ਆਧਾਰ ਤੇ ਵਿਸ਼ੇਸ਼ ਰਾਹਤ ਮੰਗਦਿਆਂ ਆਪਣਾ ਕੇਸ Immigration ਅਪੀਲ ਡਿਵੀਜ਼ਨ ਯਾਨੀ ਕਿ ਆਈ ਏ ਡੀ ਦੇ ਅੱਗੇ ਰੱਖਿਆ ਤਾਂ ਜੋ ਉਹ ਆਪਣੀ ਸਥਾਈ ਨਿਵਾਸ ਦਰਜਾ, ਪੀ ਆਰ ਦਾ ਦਰਜਾ ਬਰਕਰਾਰ ਰੱਖ ਸਕੇ ਤੇ ਕੈਨੇਡਾ ਦੇ ਵਿੱਚ ਰਹਿ ਸਕੇ। ਜਦੋਂ ਉਸ ਪੈਨਲ ਨੇ ਬੈਗ ਦੀ ਅਪੀਲ ਖਾਰਜ ਕੀਤੀ ਤਾਂ ਉਸਨੇ ਫੈਡਰਲ ਕੋਰਟ ਦਾ ਰੁਖ ਕੀਤਾ ਤੇ ਨਿਆਂਇਕ ਸਮੀਖਿਆ ਦੀ ਮੰਗ ਕੀਤੀ। ਜਸਟਿਸ ਐਨ ਟਰਲੇ ਨੇ ਆਖਿਆ ਕਿ ਮੇਰੇ ਵਿਚਾਰ 'ਚ ਆਈ ਏ ਡੀ ਨੇ ਦੋ ਤਰੀਕਿਆਂ ਦੇ ਨਾਲ ਇਸ ਫੈਸਲੇ 'ਚ ਗਲਤੀ ਕੀਤੀ ਹੈ। ਬੈਗ ਵਿੱਚ ਸੁਧਾਰ ਦੀ ਘੱਟ ਸੰਭਾਵਨਾ ਦਰਸਾਉਂਦਿਆਂ ਆਈ ਏ ਡੀ ਨੇ ਓਨਟਾਰੀਓ ਪੈਰੋਲ ਬੋਰਡ ਦੇ ਉਸ ਫੈਸਲੇ ਤੇ ਧਿਆਨ ਨਹੀਂ ਦਿੱਤਾ ਜਿਸ ਵਿੱਚ ਆਖਿਆ ਗਿਆ ਸੀ ਕਿ ਜਨਤਕ ਸੁਰੱਖਿਆ ਲਈ ਬਹੁਤ ਘੱਟ ਖਤਰਾ ਹੈ ਬੰਦਾ। ਜੱਜ ਨੇ ਨੋਟ ਕੀਤਾ ਕਿ ਪੈਰੋਲ ਬੋਰਡ ਨੇ ਇੱਕ ਸਾਧਨ ਦੀ ਵਰਤੋਂ ਕਰਦਿਆਂ ਜੋ ਕਿ ਅਪਰਾਧੀ ਦੇ ਦੁਬਾਰਾ ਅਪਰਾਧ ਬਣਨ ਦੇ ਖਤਰੇ ਨੂੰ ਮਾਪਦਾ ਹੈ, ਬੈਗ ਨੂੰ ਬਹੁਤ ਘੱਟ ਖਤਰੇ ਵਾਲਾ ਦਰਜ ਕੀਤਾ। ਟਰਲੇ ਦੇ ਅਨੁਸਾਰ ਬੱਚਿਆਂ ਦੇ ਸਭ ਤੋਂ ਵਧੀਆ ਹਿੱਤਾਂ ਦਾ ਮੁਲਾਂਕਣ ਕਰਦੇ ਵੇਲੇ ਆਈ ਏ ਡੀ ਨੇ ਇਸ ਗੱਲ ਤੇ ਵਿਚਾਰ ਨਹੀਂ ਕੀਤਾ ਕਿ ਜੇ ਬੈਗ ਨੂੰ ਕੈਨੇਡਾ ਤੋਂ ਵਾਪਸ ਭੇਜਿਆ ਜਾਂਦਾ, ਕੱਢਿਆ ਜਾਂਦਾ, ਤਾਂ ਉਸ ਦੀ ਵਾਈਫ ਤੇ ਉਸ ਦੇ ਬੱਚੇ ਵੀ ਉਸ ਦੇ ਨਾਲ ਫਿਰ ਪਾਕਿਸਤਾਨ ਚਲੇ ਜਾਣਗੇ ਤੇ ਇਸ ਨਾਲ ਬੱਚਿਆਂ ਨੂੰ ਲੈਂਗੁਏਜ ਤੇ ਐਜੂਕੇਸ਼ਨ ਦੀਆਂ ਕਈ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਈ ਮੁਸ਼ਕਲਾਂ ਆ ਸਕਦੀਆਂ।
ਦੁਰਘਟਨਾ ਕਿਊ ਈ ਡਬਲਿਊ ਦੇ ਟੋਰਾਂਟੋ ਵੱਲ ਜਾਣ ਵਾਲੇ ਲੇਨਾਂ ਦੇ ਵਿੱਚ ਕਾਥਰਾ ਰੋਡ ਦੇ ਨੇੜੇ ਰਾਤ ਕਰੀਬ ਦਸ ਵਜੇ ਵਾਪਰੀ ਸੀ। ਜੱਜ ਬਰੂਸ ਡੁਰਨੋ ਨੇ ਆਖਿਆ ਕਿ ਬੈਗ ਉਸ ਰਾਤ ਗੁੱਸੇ 'ਚ ਸੀ ਕਿਉਂਕਿ ਕਿਸੇ ਡਰਾਈਵਰ ਨੇ ਉਸ ਉੱਪਰ ਹਾਈ ਬੀਮ ਲਾਈਟ ਮਾਰੀ ਤੇ ਹਾਰਨ ਵੀ ਵਜਾਇਆ। ਇਸ ਨਾਲ ਪੰਜ ਵਾਹਨਾਂ ਦੀ ਲੜੀਵਾਰ ਇੱਕ ਟੱਕਰ ਹੁੰਦੀ ਹੈ। ਬੈਗ ਆਪਣੀ ਹੋਂਡਾ ਸਿਵਿਕ ਨੂੰ ਅਚਾਨਕ ਖੱਬੇ ਲੇਨ ਤੇ ਲੈ ਜਾਂਦਾ ਹੈ ਤੇ ਉਹਦੀ ਸਪੀਡ ਘਟਾ ਕੇ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਕਰਦਾ ਹੈ। ਉਸ ਤੋਂ ਬਾਅਦ ਉਹ ਰੁਕ ਜਾਂਦਾ ਹੈ। ਪਿੱਛੇ ਆ ਰਹੀ ਕਾਰ ਨੇ ਉਸ ਨੂੰ ਦੋ ਵਾਰ ਹਾਈ ਬੀਮ ਮਾਰੀ, ਜਿਸ ਤੇ ਬੈਗ ਨੇ ਆਪਣੀ ਕਾਰ ਪੂਰੀ ਤਰ੍ਹਾਂ ਰੋਕ ਲਈ। ਇਸ ਦੁਰਘਟਨਾ 'ਚ ਸੱਤ ਲੋਕਾਂ ਨੂੰ ਹਸਪੀਟਲ ਲਿਜਾਂਦਾ ਗਿਆ, ਜਿਨ੍ਹਾਂ ਵਿੱਚ ਦੋ ਔਰਤਾਂ ਗੰਭੀਰ ਜ਼ਖਮੀ ਹੋ ਜਾਂਦੀਆਂ। ਇਹਨਾਂ ਵਿੱਚੋਂ ਬਾਈ ਸਾਲ ਦੀ ਨਿਕੋਲ ਟਰਕਾਟੇ ਹੈ, ਜੋ ਕਿ ਨਿਆਗਰਾ ਫਾਲਸ ਦੀ ਰਹਿਣ ਵਾਲੀ ਹੈ ਤੇ ਹਸਪੀਟਲ ਵਿੱਚ ਉਸ ਦੀ ਡੈਥ ਹੋ ਜਾਂਦੀ ਹੈ। ਬੈਗ ਉਸ ਵੇਲੇ ਬੱਤੀ ਸਾਲ ਦਾ ਸੀ ਤੇ ਖਤਰਨਾਕ ਡਰਾਈਵਿੰਗ ਦੇ ਨਾਲ ਮੌਤ ਦਾ ਉਹ ਕਾਰਨ ਬਣਦਾ ਤੇ ਇਸ ਕਰਕੇ ਨੁਕਸਾਨ ਪਹੁੰਚਾਉਣ ਅਤੇ ਮੌਕੇ ਤੇ ਨਾ ਰੁਕਣ ਦੇ ਦੋਸ਼ ਉਸ ਉੱਪਰ ਲੱਗਦੇ ਆ। ਵੈਗ ਦੀ ਵਾਈਫ ਨੇ ਗਵਾਹੀ ਦਿੱਤੀ ਤੇ ਉਸ ਦੀ ਗਵਾਹੀ ਕਾਫੀ ਮਾਇਨੇ ਰੱਖਦੀ ਹੈ ਕਿ ਬੱਚਿਆਂ ਦੇ ਲਈ ਪਾਕਿਸਤਾਨ ਦੇ ਵਿੱਚ ਰਹਿਣਾ ਕਹਿੰਦੀ ਕਿ ਮੁਸ਼ਕਲ ਹੋ ਜਾਣਾ, ਕਿਉਂਕਿ ਉਹ ਨਾ ਤਾਂ ਉਰਦੂ ਜਾਣਦੇ ਆ ਨਾ ਪੰਜਾਬੀ ਜਾਣਦੇ ਆ ਤੇ ਜੁੜਵਾਂ ਪੁੱਤਰਾਂ ਨੂੰ ਖਾਸ ਐਜੂਕੇਸ਼ਨਲ ਸਹੂਲਤਾਂ ਦੀ ਲੋੜ ਹੈ, ਜਿਵੇਂ ਕਿ ਪੜ੍ਹਨ ਲਈ ਖਾਸ ਲੈਪਟਾਪ ਚਾਹੀਦਾ। ਉਸਨੇ ਇਹ ਵੀ ਆਖਿਆ ਕਿ ਉਸ ਨੂੰ ਡਰ ਹੈ ਕਿ ਪਾਕਿਸਤਾਨ ਵਿੱਚ ਉਸਦੇ ਪੁੱਤਰਾਂ ਦਾ ਸਿੱਖਣ ਦੀਆਂ ਦਿੱਕਤਾਂ ਆਉਣਗੀਆਂ, ਇਸ ਕਰਕੇ ਮਜ਼ਾਕ ਵੀ ਉਡਾਇਆ ਜਾ ਸਕਦਾ ਉਹਨਾਂ ਬੱਚਿਆਂ ਦਾ। ਸੋ ਜੱਜ ਨੇ ਬੈਗ ਦੀ ਅਰਜ਼ੀ ਮਨਜ਼ੂਰ ਕਰ ਲਈ ਤੇ ਉਸ ਦਾ ਕੇਸ ਦੁਬਾਰਾ ਸੁਣਵਾਈ ਲਈ ਆਈ ਏ ਡੀ ਦੇ ਵੱਲ ਵਾਪਸ ਭੇਜ ਦਿੱਤਾ।